ਕੁਲਫੀ ਗਰਮਾ ਗਰਮ, ਉਹ ਕੁਲਫੀ ਗਰਮਾ ਗਰਮ। ਗਰਮੀ ਦਾ ਤੋਹਫਾ, ਦਾਰੂ ਮਹਿੰਗੀ ਕਰਤੀ, ਮੁੱਖ ਮੰਤਰੀ ਨੂੰ ਨਾ ਆਵੇ ਸ਼ਰਮ। ਹਾਏ ਕੁਲਫੀ ਗਰਮਾ ਗਰਮ, ਯਾਰੋ ਕੁਲਫੀ ਗਰਮਾ ਗਰਮ। ਨਸ਼ਿਆਂ ਨਾਲ, ਨਕਲੀ ਦਾਰੂ ਨਾਲ ਨੌਜਵਾਨ ਮਰ ਗਏ, ਨਕਲੀ ਦਾਰੂ ਨਾਲ ਕਹਿੰਦੇ ਨੌਜਵਾਨ ਮਰ ਗਏ, ਕਾਰਵਾਈ ਨਹੀਂ ਹੋਣੀ, ਮਨ 'ਚ ਨਾ ਰੱਖਿਓ ਭਰਮ। ਇਹ ਕੁਲਫੀ ਗਰਮਾ ਗਰਮ, ਇਹ ਕੁਲਫੀ ਗਰਮਾ ਗਰਮ। ਚਿੱਟੇ ਵਾਲੀ ਬੀਬੀ ਵੀ ਛੱਡਤੀ, ਚਿੱਟਾ ਵੇਚਣ ਵਾਲੀ ਬੀਬੀ ਵੀ ਛੱਡਤੀ, ਥਾਰ ਵਾਲੀ ਕਹਿੰਦੇ ਭੈਣ ਵੀ ਛੱਡਤੀ। ਚਲਾਨ ਪੇਸ਼ ਨਹੀਂ ਕੀਤਾ ਨਾ, ਕਹਿੰਦੇ ਚੰਗੇ ਸੀਗੇ ਉਹਦੇ ਕਰਮ। ਆ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ। ਖਸਖਸ ਦੀ ਖੇਤੀ ਇੱਥੇ ਹੋਣ ਨਹੀਂ ਦਿੰਦੇ, ਖਸਖਸ ਦੀ ਖੇਤੀ ਇੱਥੇ ਹੋਣ ਨਹੀਂ ਦਿੰਦੇ, ਵਿਧਾਨ ਸਭਾ 'ਚ ਮੁੱਦਾ ਪਾਸ ਨਹੀਂ ਕਰਦੇ, ਕਿਉਂਕਿ ਚਿੱਟੇ ਨਾਲ ਇਹਨਾਂ ਦੇ ਹੈਗੇ ਲਿੰਕ। ਆ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ। ਦੋਸਤੋ, ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਦੀ ਬਦਲਾਅ ਵਾਲੀ ਸਰਕਾਰ ਆਈ ਆ, ਨਾਲ ਤਾਂ ਦਾਰੂ ਮਹਿੰਗੀ ਹੋ ਗਈ। ਅਗਲਾ ਬੰਦਾ ਕੀ ਕਰੂਗਾ? ਅਗਲਾ ਘਰੇ ਕੱਢਣ ਦੀ ਪਰਮਿਸ਼ਨ ਨਹੀਂ ਦਿੰਦੇ। ਆਹ ਦੇਖੋ, ਆਹ ਬੀਅਰ ਆ 300, 325 ਮਿਲੀਲੀਟਰ ਦੀ, 153 ਰੁਪਏ ਰੇਟ ਆ, ਤੇ ਮਿਲਦੀ ਕਿੰਨੇ ਦੀ ਆ? 200 ਰੁਪਏ ਦੀ। 153 ਰੁਪਏ ਵਾਲੀ ਚੀਜ਼ 200 ਦੀ ਮਿਲਦੀ ਆ। ਮੈਂ ਬਾਰ-ਬਾਰ ਕਹਿੰਦਾ ਨਾ ਵੀ ਗਰੀਬ ਬੰਦਾ ਥੋੜਾ ਮੋਟਾ ਪੈਗ ਲਾ ਲੈਂਦਾ ਵਾ। ਪੈਗ ਲਾ ਕੇ ਅਗਲਾ ਕਹਿੰਦਾ ਵੀ ਚਲੋ ਟੈਨਸ਼ਨਾਂ ਦੂਰ ਹੋ ਗਈਆਂ। ਤਾਂ ਭਗਵੰਤ ਮਾਨ ਜੀ ਨੂੰ ਪਤਾ ਹੀ ਆ ਪੈਗ ਲਾਉਣ ਦਾ ਵੀ ਕਿਉਂ ਲਾਉਂਦੇ ਨੇ। ਫਿਰ ਇੱਥੇ ਮਿਲਦੀ ਨਹੀਂ, ਲੋਕੀ ਨਕਲੀ ਦਾਰੂ ਵੇਚੀ ਜਾਂਦੇ ਆ। ਇੱਕ ਪੁਲਿਸ ਵਾਲੇ ਨੂੰ ਸਸਪੈਂਡ ਕਰਕੇ, ਡੀਐਸਪੀ ਨੂੰ ਸਸਪੈਂਡ ਕਰਕੇ ਆ ਮੁੱਦੇ ਨੂੰ ਸ਼ਾਂਤ ਕਰ ਦਿੰਦੇ ਆ। ਹੁਣ ਲੋਕਾਂ ਨੂੰ ਲੱਗਦਾ ਵੀ ਕਾਰਵਾਈ ਹੋਊਗੀ, ਮੇਰੇ ਵਰਗੇ ਪੰਜ ਸੱਤ ਗਰੀਬਾਂ ਤੇ ਪਰਚਾ ਪੈਣਾ ਵਾ, ਫਿਰ ਬਾਅਦ 'ਚ ਕੰਮ ਖਤਮ ਕਰ ਦੇਣਾ ਮਗਰ, ਕਿਉਂਕਿ ਵੱਡਿਆਂ ਦੇ ਨਾਂ ਤਾਂ ਵਿੱਚ ਆਉਂਦੇ ਹੀ ਨਹੀਂ ਜੀ। ਆਹ ਦੋ ਚਾਰਾਂ ਦੇ ਪਰਚਾ ਪਾਉਣਾ ਵਾ, ਐਸਐਚਓ ਸਸਪੈਂਡ ਕਰਦਾ, ਬਾਅਦ ਚ ਬਹਾਲ ਕਰ ਦੇਣਾ ਜੀ, ਗੱਲ ਖਤਮ ਹੋ ਗਈ। ਕਿਦਾ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਮੇਰਾ ਇੱਕੋ ਇੱਕ ਹੱਲ ਆ, ਖਸਖਸ ਦੀ ਖੇਤੀ। ਉਹ ਖਸਖਸ ਦੀ ਖੇਤੀ ਹੋਈ ਤਾਂ ਦਾਰੂ ਵਿਕਣੀ ਹੀ ਨਹੀਂ ਕਿਦਾ। ਆ ਜਿਹੜੇ ਲੋਕੀ ਗਰੀਬਾਂ ਪੀਂਦੇ ਨੇ ਥੋੜਾ ਮੋਟਾ, 50 ਦਾ ਪਊਆ, 60 ਦਾ, ਆ ਮਹਿੰਗੀ ਕਰੀ ਜਾਂਦੇ ਆ। ਆਹ ਬਹੁਤ ਵੱਧ ਰੇਟ ਤੇ ਪੈਸੇ ਵੇਚੀ ਜਾਂਦੇ ਆ। ਅੱਜ ਮੈਂ ਹਕੀਕਤ ਦਿਖਾਉਣ ਨੂੰ ਲੈ ਕੇ ਆਇਆ ਵਾਂ, ਕਿਉਂਕਿ ਭਗਵੰਤ ਮਾਨ ਜੀ ਵੀ ਕੁਲਫੀ ਗਰਮਾ ਗਰਮ ਕਹਿ ਕੇ ਲੀਡਰਾਂ ਤੇ ਦਵਾ ਲਾਉਂਦੇ ਹੁੰਦੇ ਸੀ। ਉਹੀ ਗੱਲਾਂ ਅੱਜ ਰਿਪੀਟ ਇੱਥੇ ਹੋ ਰਹੀਆਂ ਨੇ। ਇੱਥੇ ਕੁਛ ਨਹੀਂ ਹੋ ਰਿਹਾ ਇੱਥੇ।
ਜਦੋਂ ਪੁਲਿਸ ਪ੍ਰਸ਼ਾਸਨ ਦਾ ਨਾਂ ਆਉਂਦਾ ਵਾ, ਚੀਜ਼ ਦੱਬੀ ਜਾਂਦੀ ਆ। ਥਾਰ ਵਾਲੀ ਬੀਬੀ ਦੇ ਵਿੱਚ ਵੱਡੇ ਵੱਡੇ ਅਫਸਰਾਂ ਦੇ ਨਾਂ ਆਉਣੇ ਸੀਗੇ, ਇਹਨਾਂ ਨੇ ਚਲਾਨ ਨਹੀਂ ਪੇਸ਼ ਕੀਤਾ। ਭਗਵੰਤ ਮਾਨ ਕਹਿੰਦੇ ਉਹਦਾ ਘਰ ਢਾਵਾਂਗੇ। ਗਰੀਬਾਂ ਦੇ ਘਰ ਪੈਂਦੇ ਆ ਦੋਸਤੋ, ਤੇ ਆਮ ਬੰਦੇ ਦੇ ਘਰ ਪੈਂਦੇ ਆ, ਤਕੜੇ ਦਾ ਕੋਈ ਨਹੀਂ ਪੈਂਦਾ। ਤਕੜੇ ਦਾ ਫਿਰ ਐ ਵੀ ਕੁਲਫੀ ਗਰਮਾ ਗਰਮ, ਜਿਵੇਂ ਆਪਾਂ ਝੂਠ ਬੋਲਦੇ ਆ, ਉਵੇਂ ਹੀ ਚੱਲਦਾ ਵਾ ਵੀ ਕੁਲਫੀ ਗਰਮਾ ਗਰਮ, ਇੱਥੇ ਕਿਸੇ ਨੂੰ ਨਾ ਆਵੇ ਸ਼ਰਮ, ਆ ਕੁਲਫੀ ਗਰਮਾ ਗਰਮ।